ਕਿ ਦੁਬਾਰਾ ਆਮ ਆਦਮੀ ਪਾਰਟੀ ਤਰਨਤਾਰਨ ਦੇ ਵਿੱਚ ਆਪਣਾ MLA ਦੁਬਾਰਾ ਬਣਾਏਗੀ ਜਾਂ ਨਹੀਂ। ਤਾਂ ਦੂਜੇ ਪਾਸੇ ਉੱਥੇ ਹੀ ਸਾਰੀ ਪਾਰਟੀਆਂ ਆਪਣੇ ਪ੍ਰਚਾਰ ਦੇ ਵਿੱਚ ਨਿਕਲੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਹਰਮੀਤ ਸਿੰਘ ਸੰਧੂ ਦੇ ਹੱਕ ਦੇ ਵਿੱਚ ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਦੂਜੇ ਪਾਸੇ ਉੱਥੇ ਹੀ ਤਰਨਤਾਰਨ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਸਿਆਸੀ ਅਖਾੜਾ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਕੌਣ ਬਾਜੀ ਮਾਰੇਗਾ, ਕਿਸ ਦੀ ਜਿੱਤ ਹੋਵੇਗੀ? ਤੇ ਜਿਸ ਤੋਂ ਬਾਅਦ ਉੱਥੇ ਹੀ ਕੁਝ ਦਿਨ ਬਾਅਦ ਜਿਹੜੇ ਕਿ ਹੁਣ ਨਤੀਜੇ ਆਉਣਗੇ ਤੇ VOTING ਸ਼ੁਰੂ ਹੋਵੇਗੀ ਤੇ ਜਿਸ ਤੋਂ ਬਾਅਦ ਉੱਥੇ ਹੀ ਦੇਖਣਾ ਹੋਵੇਗਾ ਕਿ ਕਿਹੜੀ ਪਾਰਟੀ ਇਸ ਵਾਰ ਝੰਡਾ ਗੱਡ ਕੇ ਜਾਂਦੀ ਹੈ ਤੇ ਜਿਸ ਨੂੰ ਲੈ ਕੇ ਲਗਾਤਾਰ ਸਵਾਲ ਬਣਦੇ ਹੋਏ ਨਜ਼ਰ ਆ ਰਹੇ ਨੇ। ਦੂਜੇ ਪਾਸੇ ਉੱਥੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲਗਾਤਾਰ ਰੋਡ ਸ਼ੋਅ ਕਰ ਰਹੇ ਨੇ। ਦੂਜੇ ਪਾਸੇ ਅਕਾਲੀ ਦਲ ਅਤੇ ਕਾਂਗਰਸ ਪਾਰਟੀ ਵੀ ਲਲਕਾਰੀ ਜਾ ਰਹੀ ਨੇ ਤੇ ਜਿਸ ਨੂੰ ਲੈ ਕੇ ਤਿੱਖੇ ਨਿਸ਼ਾਨੇ ਜਿਹੜੇ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਵਿਰੋਧੀ ਧਿਰ ਦੇ ਉੱਤੇ ਸਾਧੇ ਜਾ ਰਹੇ ਨੇ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਪੰਜਾਬ ਸਰਕਾਰ ਵੱਲੋਂ ਤੁਸੀਂ ਜ਼ਿੰਮੇਵਾਰੀ ਜੋ ਦਿੱਤੀ, ਅਸੀਂ ਪਹਿਲੇ ਦਿਨ ਤੋਂ ਹੀ ਕੰਮ ਸ਼ੁਰੂ ਕੀਤੇ। ਸਭ ਤੋਂ ਪਹਿਲਾਂ ਤਾਂ 300 ਯੂਨਿਟ ਬਿਜਲੀ ਇੱਕ ਮਹੀਨੇ ਦੀ, ਯਾਨੀ ਕਿ 2 ਮਹੀਨਿਆਂ ਦਾ ਬਿੱਲ ਆਉਂਦਾ 600 ਯੂਨਿਟ ਬਿਜਲੀ, ਔਰ ਸਾਰਿਆਂ ਨੂੰ ਮਾਫ ਕੀਤੀ ਵੀ ਤਾਂ ਕਿ 600 ਤੋਂ ਜੇ ਘੱਟ ਤੁਹਾਡਾ ਮੀਟਰ ਦੀ ਰੀਡਿੰਗ ਹੈ ਤਾਂ ਜ਼ੀਰੋ ਬਿੱਲ ਆਊਗਾ ਤੁਹਾਨੂੰ ਬਿੱਲ। ਕਿਉਂਕਿ ਬਹੁਤ ਸਾਰੇ ਘਰਾਂ ਦਾ ਮਾਵਾਂ ਦਾ ਮੈਨੂੰ ਫੋਨ ਆਉਂਦੇ ਰਹਿੰਦੇ ਨੇ, 4-5 ਹਜ਼ਾਰ ਰੁਪਇਆ ਮਹੀਨੇ ਦਾ ਬਚਣ ਲੱਗ ਗਿਆ ਬਿਜਲੀ ਦਾ ਜਿਹੜਾ ਪਹਿਲਾਂ ਬਿੱਲ ਆਉਂਦਾ ਸੀ ਉਹ ਹੁਣ। ਫਿਰ ਖੇਤਾਂ ਦੇ ਵਿੱਚ ਦਿਨੇ ਬਿਜਲੀ ਕੀਤੀ, ਖਾਲੇ ਕੱਢੇ, ਕੱਸੀਆਂ, ਪਾਣੀ ਨਹਿਰਾਂ ਦਾ ਲਿਆਂਦਾ, ਨੌਕਰੀਆਂ ਦੇਣੀਆਂ ਸ਼ੁਰੂ ਕੀਤੀਆਂ ਨੇ। ਹਜੇ ਪਰਸੋਂ ਹੀ 858 ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਨੌਕਰੀਆਂ ਦੇ ਕੇ ਆਏ ਆ। ਹੁਣ ਤੱਕ 56,856 ਨੌਕਰੀਆਂ ਹੋ ਗਈਆਂ। ਕੋਈ ਸਿਫਾਰਿਸ਼ ਨਹੀਂ, ਕੋਈ ਪੈਸਾ ਨਹੀਂ ਲੱਗਦਾ, ਬਸ ਬੱਚੇ ਪੜ੍ਹ ਲੈਣ, ਨੰਬਰ ਆ ਜਾਣ, ਤੁਹਾਡੇ ਘਰੇ ਚਿੱਠੀ ਆ ਜਾਂਦੀ ਹੈ ਕਿ ਭਾਈ ਪੰਜਾਬ ਸਰਕਾਰ ਤੁਹਾਨੂੰ ਬੁਲਾਉਂਦੀ ਹੈ, ਆਹ ਤੈਨੂੰ ਨੌਕਰੀ ਮਿਲ ਗਈ, ਆਹ ਕੁਰਸੀ ਤੈਨੂੰ ਉਡੀਕੀ ਜਾਂਦੀ ਹੈ। ਆਮ ਘਰਾਂ ਦੇ ਅਸੀਂ ਵੀ ਇਹਨਾਂ ਪਿੰਡਾਂ 'ਚ ਹੀ, ਇਹੋ ਜਿਹੇ ਪਿੰਡਾਂ 'ਚ ਜੰਮੇ ਪਲੇ ਆ, ਸਾਨੂੰ ਪਤਾ ਹੈ ਪਿੰਡਾਂ ਦੀਆਂ ਮੁਸ਼ਕਲਾਂ ਦਾ। ਟੋਭੇ, ਛੱਪੜ, ਬਹੁਤ ਸਾਰੀਆਂ ਸਕੂਲਾਂ ਦੀਆਂ ਦਿੱਕਤਾਂ, ਸਕੂਲ ਅਪਡੇਟ ਕਰ ਰਹੇ ਹਾਂ। 12ਵੀਂ ਦੇ ਸਕੂਲ ਹਰ ਪਿੰਡ ਦੇ ਨੇੜੇ ਤੇੜੇ ਕੋਈ, ਖਾਸ ਤੌਰ ਤੇ ਬੱਚੀਆਂ ਜਦੋਂ ਜਾਂਦੀਆਂ ਨੇ ਬਹੁਤ ਸਾਰੀਆਂ ਦਿੱਕਤਾਂ ਆਉਂਦੀਆਂ ਨੇ ਕਿ ਜਾਂ ਤਾਂ ਕੋਈ ਟਰਾਲੀ ਦੇ ਡਾਲਿਆਂ ਤੇ ਲਮਕ ਕੇ ਜਾਂਦੀਆਂ ਨੇ, ਜਾਂ ਕਿਸੇ ਤੋਂ ਲਿਫਟ ਮੰਗਦੀਆਂ, ਜਾਂ ਫਿਰ ਬੱਸ ਕੋਈ ਸਕੂਲ ਦੀ ਨਹੀਂ ਆਉਂਦੀ। ਸੋ ਅਸੀਂ ਉਹਦੇ ਕਰਕੇ ਮਾਪੇ ਕਈ ਵਾਰੀ ਹਟਾ ਲੈਂਦੇ ਆਪਣੀਆਂ ਧੀਆਂ ਨੂੰ ਕਿ ਸਾਨੂੰ ਪੜ੍ਹਾਈ ਨਾਲੋਂ ਇੱਜ਼ਤ ਪਿਆਰੀ ਹੈ, ਜ਼ਮਾਨਾ ਠੀਕ ਨਹੀਂ, ਅਸੀਂ ਨਹੀਂ ਭੇਜਣੀ ਕੁੜੀ ਆਪਣੀ। ਸੋ ਇਹ ਮੰਗਾਂ ਜਿਹੜੀਆਂ ਪਿੰਡਾਂ ਦੀਆਂ ਮੇਰੇ ਕੋਲੇ ਸਾਰੀਆਂ ਪਈਆਂ ਨੇ ਤੇ ਲੱਗੇ ਹੋਏ ਆ। ਪੰਜਵੀਂ ਵਾਲੇ ਨੂੰ ਅੱਠਵੀਂ ਵਾਲਾ, ਅੱਠਵੀਂ ਵਾਲੇ ਨੂੰ 10ਵੀਂ ਵਾਲਾ, 10ਵੀਂ ਵਾਲੇ ਨੂੰ 12ਵੀਂ ਵਾਲਾ ਸਕੂਲ ਕਰੀਏ, ਤਾਂ ਕਿ ਬੱਸਾਂ ਲਾਈਏ ਫਿਰ, ਤਾਂ ਕਿ ਮਾਪਿਆਂ ਨੂੰ ਵੀ ਪਤਾ ਹੋਵੇ ਕਿ ਬੱਸ ਇੱਥੇ ਆ ਗਈ ਤੇ ਜਿੱਥੇ ਜਿੱਥੇ ਪਿੰਡਾਂ ਦੇ ਵਿੱਚੋਂ ਬੱਚੇ ਬੱਚੀਆਂ ਜਾਂਦੇ ਨੇ ਤਾਂ ਉਹਨਾਂ ਨੂੰ ਉਹ ਲੈ ਕੇ ਆਉਣ, ਸੇਫਲੀ ਘਰੇ ਆਉਣ ਤੇ ਚੰਗੀ ਪੜ੍ਹਾਈ ਮਿਲੇ। ਦੇਖੋ, ਮਾਵਾਂ ਭੈਣਾਂ ਖੜੀਆਂ ਨੇ, ਚੁੱਲ੍ਹੇ ਦਾ ਤੁਹਾਨੂੰ ਪਤਾ ਹੈ ਕਿ ਕੀ ਅੱਜ ਮਹਿੰਗਾਈ ਦੇ ਹਾਲ 'ਚ ਚੁੱਲ੍ਹਾ ਚਲਾਉਣਾ ਕਿਵੇਂ ਔਖਾ ਹੋਇਆ ਪਿਆ। ਫਿਰ ਉੱਤੋਂ ਜਿਹੜੇ ਇਹਨਾਂ ਨੇ ਦੂਜੀਆਂ ਪਾਰਟੀਆਂ ਵਾਲਿਆਂ ਨੇ ਨਸ਼ੇ ਵੰਡੇ, ਜੇ ਕਿਸੇ ਘਰ 'ਚ ਨਸ਼ਾ ਵੜ ਗਿਆ, ਸਭ ਤੋਂ ਵੱਧ ਦੁਖੀ ਉਸ ਘਰ ਦੀ ਮਹਿਲਾ, ਉਸ ਘਰ ਦੀ ਔਰਤ ਹੁੰਦੀ ਹੈ, ਮਾਂ ਭੈਣ। ਜਾਂ ਭਾਈ ਨਸ਼ਾ ਕਰਦਾ ਹੈ, ਜਾਂ ਘਰ ਵਾਲਾ ਹੈ, ਤਾਂ ਸਭ, ਜਾਂ ਪੁੱਤ ਹੈ, ਤਾਂ ਮਾਂ ਹੀ ਮਾਂ ਦੁਖੀ ਹੋਊਗੀ ਜਾਂ ਘਰ ਵਾਲੀ ਦੁਖੀ ਹੋਊ ਜਾਂ ਭੈਣ ਦੁਖੀ ਹੋਊ, ਕਿਉਂਕਿ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਹੁਣ ਸਾਡਾ ਘਰ ਬਰਬਾਦੀ ਵਾਲੇ ਰਾਹ ਤੇ ਚੱਲ ਪਿਆ। ਆਪਾਂ ਇਹ ਬੰਦ ਕਰਨਾ ਕੰਮ, ਆਪਾਂ ਜਵਾਕਾਂ ਨੂੰ ਕੰਮ ਦੇਣਾ ਹੈ। ਦੇਖੋ, ਵਿਹਲਾ ਮਨ ਸ਼ੈਤਾਨੀ ਦਾ ਘਰ। ਜਦੋਂ ਵਿਹਲੇ ਰਹਿ ਲੈਂਦੇ ਆ ਤਾਂ ਮਾੜੀ ਸੰਗਤ 'ਚ ਪਾਉਣ ਵਾਲੇ ਬਹੁਤ ਨੇ ਤੇ ਉਹ ਇੱਧਰ ਉੱਧਰ ਲੈ ਜਾਂਦੇ ਨੇ। ਜੇ ਨੌਕਰੀਆਂ ਮਿਲ ਜਾਣ, ਕੰਮ ਮਿਲ ਜੇ, ਤੜਕੇ ਜਾਣ, ਆਥਣੇ ਕੰਮ ਤੋਂ ਵਾਪਸ ਆਉਣ ਤੇ ਫੇਰ ਆ ਕੇ ਫੇਰ ਨਹੀਂ ਨਸ਼ਾ ਕਰਦੇ ਉਹ। ਫੇਰ ਕੋਈ ਉਹਨਾਂ ਨੂੰ ਟਾਈਮ ਹੀ ਨਹੀਂ ਮਿਲਦਾ ਹੈ, ਥੱਕ ਕੇ ਆਉਂਦੇ ਨੇ, ਜਵਾਕਾਂ ਨਾਲ ਹੱਸ ਖੇਡ ਕੇ ਸੌਂ ਜਾਂਦੇ ਆ ਤੇ ਸਵੇਰੇ ਉੱਠ ਕੇ ਫੇਰ ਕੰਮ ਤੇ ਜਾਂਦੇ ਆ। ਬਾਹਰਲੇ ਮੁਲਕਾਂ 'ਚ ਜਾਂਦੇ ਆ ਤਾਂ ਉੱਥੋਂ ਵੀ ਕੱਢਣ ਲੱਗ ਗਏ ਹੁਣ। ਸੋ ਇਸੇ ਧਰਤੀ ਨੂੰ ਠੀਕ ਕਰਾਂਗੇ। ਹਰਮੀਤ ਸੰਧੂ ਜੀ ਸਾਡੇ ਉਮੀਦਵਾਰ ਨੇ, ਤੀਜੇ ਨੰਬਰ ਦਾ ਬਟਨ ਹੈ ਤੁਹਾਡੇ ਇੱਥੇ ਜਿੱਥੇ ਵੀ ਬੂਥ ਬਣੂਗਾ। ਤੁਸੀਂ ਆਪ ਜਾ ਕੇ ਨਾਲ ਆਪਣੇ ਰਿਸ਼ਤੇਦਾਰਾਂ, ਦੋਸਤਾਂ, ਮਿੱਤਰਾਂ ਨੂੰ ਹੋਰ ਪਿੰਡਾਂ 'ਚ ਵੀ ਕਹੋ, ਜਿੱਥੇ ਵੀ ਤੁਹਾਡੀਆਂ ਰਿਸ਼ਤੇਦਾਰੀਆਂ ਨੇ, ਦੋਸਤ ਮਿੱਤਰ ਨੇ, ਕਿ ਆਪਾਂ ਵਿਕਾਸ ਵਾਲੇ ਪਾਸੇ ਜਾਣਾ ਹੈ। ਬਹੁਤ ਮਾੜੇ ਦਿਨ, ਬਹੁਤ ਕਾਲੇ ਦਿਨ, ਬਹੁਤ ਝੱਖੜ ਝੁੱਲ ਲਏ ਇਸ ਇਲਾਕੇ ਤੇ। ਡਰ ਡਰ ਕੇ ਬਹੁਤ ਜਿਉਂ ਲਏ ਜੀ, ਬੜੇ ਪਰਚਿਆਂ ਪੁਰਚੇ ਹੋ ਲਏ ਜੀ, ਪਤਾ ਨਹੀਂ ਕੀ ਕੀ ਸਾਡੇ ਤੇ ਜ਼ੁਲਮ ਢਾਹੇ ਇਹਨਾਂ ਨੇ। ਹੁਣ ਬੱਚੇ ਬੱਚਿਆਂ ਨੂੰ ਪੜ੍ਹਾਉਣ ਦਾ ਟਾਈਮ ਆ ਗਿਆ। ਇੱਕ ਜਵਾਕ ਇੱਕ ਘਰ ਚੋਂ ਨੌਕਰੀ ਲੱਗ ਗਿਆ ਨਾ ਜੇ, ਸਾਰੇ ਕਈ ਰਿਸ਼ਤੇਦਾਰਾਂ ਦਾ ਤੇ ਉਸ ਇਲਾਕੇ ਦਾ ਪੂਰਾ ਮਾਹੌਲ ਹੀ ਬਦਲ ਜਾਂਦਾ ਹੈ। ਉਹਨਾਂ ਦੇ ਘਰੇ ਵਧਾਈਆਂ ਦੇਣ ਵਾਲੇ ਇਹ ਪੁੱਛਣ ਆਉਣ ਲੱਗ ਜਾਂਦੇ ਨੇ ਵੀ ਤੁਹਾਡੇ ਜਵਾਕ ਨੇ ਕਿਹੜੀ ਕਿਤਾਬ ਪੜ੍ਹੀ ਸੀ, ਅਸੀਂ ਵੀ ਉਹ ਆਪਦੇ ਬੱਚੇ ਨੂੰ ਪੜ੍ਹਾਵਾਂਗੇ ਤੇ ਸਾਡਾ ਜਵਾਕ ਵੀ ਸਰਕਾਰੀ ਨੌਕਰੀ ਤੇ ਲੱਗ ਜਾਊ। ਸੋ ਤੀਜੇ ਨੰਬਰ ਦਾ ਬਟਨ ਹੈ, ਝਾੜੂ ਵਾਲਾ ਬਟਨ ਹੈ। ਝਾੜੂ ਦਾ ਕੰਮ ਸਫਾਈ ਕਰਨਾ ਹੈ, ਪਰ ਇਹ ਜਿਹੜਾ ਝਾੜੂ ਹੈ, ਇਹ ਇਲਾਕੇ ਦੀ ਸਫਾਈ ਕਰੂਗਾ।